ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮੌੜ ਖੁਰਦ, ਜ਼ਿਲ੍ਹਾ ਬਠਿੰਡਾ ਤੇ ਮੌੜ ਮੰਡੀ ਦੇ ਬਿਲਕੁਲ ਦੋਸਤੋ ਨਾਲ 2-4 ਕਿਲੋਮੀਟਰ ਦੇ ਵਿੱਚ ਹੀ ਬਾਈ ਜਸਪਾਲ ਦੇ ਘਰੋਂ ਦੋਸਤੋ ਵੀਡੀਓ ਆ। ਚਾਰ ਨਗ ਸੇਲ ਵਾਲੇ ਆ ਵੀਰ ਕੋਲੇ। ਚਾਰੇ ਨਗਾਂ ਦਾ ਮੁੱਲ ਵਾੜੀ ਵੀਡੀਓ ਦੇ ਵਿੱਚ ਕਰਾਵਾਂਗੇ ਦੋਸਤੋ। ਇੱਕ ਤਾਂ ਹੈਗੀ ਆ ਬਾਈ ਜੀ ਗਾਂ, ਜਿਹੜੇ ਦੇ 20-25 ਦਿਨ, ਤਕਰੀਬਨ 25 ਦਿਨ ਬਾਈ ਕਹਿੰਦਾ ਸੂਣ ਦੇ ਬਾਕੀ ਆ। ਇਹ ਦੋਨੇ ਨਗ ਵੀਰ ਦੇ ਘਰ ਦੇ ਆਗੇ। ਇਹ ਦੋ ਮੱਝਾਂ ਵਪਾਰ ਤੌਰ ਤੇ ਬਾਈ ਨੇ ਖਰੀਦੀਆਂ ਹੋਈਆਂ, ਸੇਲ ਵਾਸਤੇ ਆ। ਬਾਕੀ ਕੱਲੇ ਕੱਲੇ ਨਗ ਦੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਲੈ ਲਾਂਗੇ। ਇਹ ਝੋਟੀ ਬਾਈ ਤੋਕੜ ਗੱਭਣ ਹਨਾ?
ਹਾਂਜੀ ਹਾਂਜੀ।
ਇਹ ਤੋਕੜ ਗੱਭਣ ਆ ਦੋਸਤੋ 3 ਮਹੀਨਿਆਂ ਦੀ। ਬਾਕੀ ਇੱਕ ਨੰਬਰ ਆਪਾਂ ਇਹ ਤੋਂ ਸ਼ੁਰੂ ਕਰ ਲਈਏ ਵੀਰੇ।
ਹਾਂਜੀ ਹਾਂਜੀ ਬਾਈ।
ਬਾਈ ਜਸਪਾਲ ਨਾਲ ਜੋ ਸਾਰੀ ਗੱਲਬਾਤ ਕਰਦੇ ਆ। ਹੋਰ ਜੀ ਕੀ ਹਾਲ ਹੈ ਵੀਰੇ?
ਵਧੀਆ ਬਾਈ, ਵਧੀਆ ਜੀ। ਬਾਈ ਪਹਿਲਾਂ ਤਾਂ ਤੇਰਾ ਬਹੁਤ ਬਹੁਤ ਧੰਨਵਾਦ ਆਪਣੇ ਘਰੇ ਪਹੁੰਚਣ ਤੇ।
ਹਾਂਜੀ, ਧੰਨਵਾਦ ਬਾਈ ਜੀ।
ਜਿੰਨੇ ਵੀ ਸਰੋਤੇ ਆਪਣਾ Ronak dairy farm ਦੇਖਦੇ ਆ ਬਾਈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਆਪਾਂ।
ਚਾਰ ਨਗ ਸੇਲ ਆ ਹਨਾ ਬਾਈ?
ਹਾਂਜੀ ਬਾਈ, ਹਾਂਜੀ।
ਇਹ ਦੋਵੇਂ ਤਾਜ਼ੀਆਂ ਆ ਗਈਆਂ?
ਇਹ ਦੋਨੇ ਤਾਜ਼ੀਆਂ ਆ ਗਈਆਂ ਬਾਈ। ਆਪਾਂ ਮਾਲ ਜਿਹੜਾ ਵੇਚਣ ਖਾਤਰ, ਵਿਕਰੀ ਖਾਤਰ ਲਿਆਉਂਦੇ ਆਪਾਂ ਹਰਿਆਣੇ ਚੋਂ ਲਿਆਉਂਦੇ ਆ।
ਠੀਕ ਆ ਬਾਈ।
ਜੀਂਦ ਏਰੀਏ ਦਾ ਮਾਲ ਹੁੰਦਾ ਆਪਣੇ ਕੋਲੇ।
ਠੀਕ ਆ, ਠੀਕ ਆ।
ਹਾਂ।
ਦੇਖੋ ਦੋਸਤੋ, ਹਰਿਆਣਾ ਆਪਾਂ ਕਹਿੰਦੇ ਆ, ਚਲੋ ਜਿੱਧਰੋਂ ਵੀ ਪਸ਼ੂ ਬਾਈ ਲਿਆਉਂਦਾ, ਆਪਾਂ ਦੇਖਣਾ ਦੁੱਧ ਕੁਆਲਿਟੀ ਚੀਜ਼ ਹਨਾ ਬਾਈ?
ਹਾਂਜੀ।
ਜਿਹੜੇ ਭਰਾ ਨੇ ਖਰੀਦਣੀਆਂ, ਬਾਈ ਨੇ ਆਪਦੀ ਤਸੱਲੀ ਕਰਨੀ ਆ, ਦੁੱਧ ਚੋਣਾ ਤੇ ਪਸ਼ੂ ਦੇਖ ਕੇ ਪੈਸੇ ਲਾਉਣੇ ਆ। ਕਿੰਨਾ ਦੁੱਧ ਆ ਹੁਣ ਮੌਕੇ ਤੇ, ਕਿੰਨੇ ਦਿਨਾਂ ਦੀ ਸੂਈ ਆ ਬਾਈ?
ਬਾਈ ਉਹਨੂੰ ਅੱਜ ਚੌਥਾ ਦਿਨ ਹੈ। ਬੌਲੇ ਚੋਂ ਖਾਲੀ ਹੁੰਦੀ ਦੇ 12 ਲੀਟਰ ਦੁੱਧ ਦੇ ਹੈਗੇ ਆ ਹੁਣ ਇਸ ਵਕਤ।
ਠੀਕ ਹੈ। 12 ਕਿਲੋ ਦੁੱਧ ਤਿਆਰ ਆ।
ਹਾਂ।
ਚੌਥਾ ਦਿਨ ਸੂਈ ਨੂੰ ਹੋ ਗਿਆ। ਬੱਚਾ ਕੀ ਇਹਦੇ ਪਿੱਛੇ?
ਇਹਦੇ ਪਿੱਛੇ ਕੱਟਾ ਹੈ ਬਾਈ।
ਇਹਦੇ ਪਿੱਛੇ ਕੱਟਾ ਦੋਸਤੋ। ਸੂਆ ਕਿੰਨਵਾਂ ਵੀਰੇ ਇਹ?
ਸੂਆ ਦੂਜਾ ਬਾਈ ਜੀ।
ਦੂਜਾ ਸੂਆ ਦੋਸਤੋ, ਸੂਈ ਹੋਈ ਹੈ, 4 ਦਿਨਾਂ ਦੀ ਸੂਈ, 12 ਕਿਲੋ ਵੀਰੇ ਬੌਲਾ ਤਿਆਰ ਆ। ਨੰਬਰ ਬਾਈ ਜਸਪਾਲ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਵੀਡੀਓ ਦੀ ਜਿਹੜੀ ਤਰੀਕ ਆ ਵੀਰੇ, ਉਹ ਤੁਸੀਂ ਨੋਟ ਕਰ ਲਓ, 29 ਤਰੀਕ 9ਵਾਂ ਮਹੀਨਾ ਤੇ 2025 ਬਾਈ ਜੀ। ਇੱਕ ਨੰਬਰ ਮੈਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਦਾ। ਤੋਰ ਲਾ ਬਾਈ ਇਹਨੂੰ। ਇੱਕ ਨੰਬਰ ਦੋਸਤੋ ਤੁਸੀਂ ਚੈੱਕ ਕਰ ਲਓ। ਦੂਜਾ ਸੂਆ ਹੈ ਨਾ ਵੀਰੇ?
ਹਾਂ, ਦੂਜਾ ਸੂਆ ਜੀ।
ਦੂਜਾ ਸੂਆ ਦੇਖੋ ਦੋਸਤੋ, ਆਹ ਦੇਖੋ ਥਣਾਂ ਦਾ ਗੈਪ ਸਪੇਸ ਬਹੁਤ ਚੰਗਾ, ਮੀਡੀਅਮ ਕੱਦ ਦੇ ਵਿੱਚ ਆ ਦੋਸਤੋ, ਨਾ ਜ਼ਿਆਦੇ ਬਾਹਲੀ ਲੰਬੀ ਉੱਚੀ ਤੇ ਨਾ ਹੀ ਐਂ ਵੀ ਬਿਲਕੁਲ ਛੋਟਿਆਂ 'ਚ, ਮੀਡੀਅਮ ਹਾਈਟ, ਚੰਗੇ ਥਣ ਹਵਾਨੇ ਦੀ। ਦੁੱਧ ਬਾਈ ਜਸਪਾਲ ਕਿੰਨਾ ਕੁ ਪਾਜੂ ਤੇਰੇ ਹਿਸਾਬ ਨਾਲ?
ਦੁੱਧ ਬਾਈ ਯਾਰ ਦੇਖੋ, ਉਧਰੋਂ ਦਾ 16 17 ਕਿਲੋ ਅਗਲਾ ਕਹਿ ਕੇ ਦਿੰਦਾ ਹੈ। ਆਪਾਂ ਆਪਦੇ ਘਰ ਦੀ ਜ਼ਿੰਮੇਵਾਰੀ ਦਿੰਦੇ ਆ ਵੀ ਹੁਣ 12 ਡੱਬੇ ਆਪਾਂ ਇਹਦੇ ਥੱਲਿਓਂ ਭਰਦੇ ਆ ਅੱਜ ਚੌਥੇ ਦਿਨ। 16 ਦੇ ਦੇ, 17 ਦੇ ਦੇ, ਉਹ ਅਗਲੇ ਦੀ ਸੇਵਾ ਦਾ।
ਠੀਕ ਹੈ। ਇੱਕ ਗੇੜਾ ਹੋਰ ਦਵਾ ਲਾ ਬਾਈ ਜੀ।
ਹੈਂ।
ਇੱਕ ਗੇੜਾ ਦੋਸਤੋ ਹੋਰ ਦਵਾ ਕੇ ਦਿਖਾ ਦਿੰਨਾ। ਲੇਵਾ ਚੈੱਕ ਕਰ ਲਓ, ਵਧੀਆ ਗੈਪ ਤੇ ਸਪੇਸ ਤੇ ਥਣ ਆ।
ਤੁਸੀਂ ਐ ਮੰਨੋ ਵੀ 12 ਡੱਬੇ ਅੱਜ ਭਰਦੀ ਹੈ ਜਿਹੜੀ, ਐ ਮੰਨੋ ਚੌਥੇ ਦਿਨ ਖਾਲੀ ਹੁੰਦੀ ਦੁੱਧ ਤਾਂ ਦਿਊ ਦਿਊ।
ਹਾਂ, ਬਾਕੀ ਦੋਸਤੋ ਜਿਹੜੇ ਵੀ ਭਰਾ ਨੇ ਖਰੀਦਣੀ ਹਨਾ, ਆਪਦੀ ਦੋ ਟਾਈਮ ਚਾਰ ਟਾਈਮ ਚੋ ਲੇ ਆਪਣੇ ਕੋਲ।
ਹਾਂ ਹਾਂ ਬਾਈ, ਚਵਾਈ ਕਰਕੇ ਲਿਆਵੇ ਆਪਦੀ।
ਕੋਈ ਠੀਕ ਆ, ਠੀਕ ਆ। ਲਿਆ ਵੀਰੇ ਬੰਨ ਲਾ। ਇੱਕ ਨੰਬਰ ਵਾਲੀ ਦਾ ਮੁੱਲ ਦੋਸਤੋ ਵੀਡੀਓ ਦੇ ਵਿੱਚ ਹੀ ਕਰਵਾ ਦੂੰਗਾ।
ਚਾਰ ਨਗ ਆ, ਚਾਰਾਂ ਦੀ ਡਿਟੇਲ ਮੁੱਲ ਵਾਲੀ ਵੀਡੀਓ ਦੇ ਵਿੱਚ ਹੋਊਗਾ ਵੀਰੇ। ਨੰਬਰ ਬਾਈ ਜਸਪਾਲ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਪਿੰਡ ਮੌੜ ਖੁਰਦ, ਜ਼ਿਲ੍ਹਾ ਬਠਿੰਡਾ।
ਰੇਟ ਬਾਈ ਜਗਮੀਤ ਆਪਾਂ ਇਹੋ ਜਿਹੇ ਕਰਾਂਗੇ ਵੀ ਥੋੜਾ ਇਹ ਤੇ ਛੋਟ ਛੱਪਾ ਹੀ ਹੋਊਗਾ ਬਸ।
ਠੀਕ ਆ, ਵੀ ਬਾਹਲਾ ਕੋਈ ਇੱਧਰ ਉੱਧਰ ਵਾਲਾ ਕੰਮ ਨਹੀਂ।
ਹਾਂ, ਨਾ ਨਾ, ਬਾਹਲਾ ਇੱਧਰ ਉੱਧਰ ਵਾਲਾ ਕੰਮ ਨਹੀਂ ਕਰਦੇ ਆਪਾਂ।
ਠੀਕ ਆ, ਕੀ ਭਾਅ ਫਿਰ ਇੱਕ ਨੰਬਰ ਦਾ?
ਇਹਦਾ 1,60,000 ਰੁਪਇਆ ਬਾਈ।
1,60,000।
ਹਾਂ,
ਉਹ ਦੋਸਤੋ ਮੌਕੇ ਤੇ ਹੁਣ ਜਿਹੜਾ ਤੁਹਾਡੇ ਦੋ ਭਰਾਵਾਂ ਚ ਸੌਦਾ ਹੁੰਦਾ। ਨੰਬਰ 2 ਤੇ ਆਇਆ ਜਸਪਾਲ ਬਾਈ, ਕਿੰਨਵਾਂ ਸੂਆ?
ਇਹ ਦੂਜਾ ਸੂਆ ਬਾਈ ਜਗਮੀਤ, ਅੱਜ ਇਹਨੂੰ 14ਵਾਂ ਦਿਨ ਹੈ।
14ਵਾਂ ਦਿਨ।
ਹਾਂ, ਸੂਈ ਨੂੰ ਮਗਰ ਕੱਟੀ ਹੈ।
14ਵਾਂ ਦਿਨ ਆ। ਦੁੱਧ ਵੀਰੇ ਮਗਰ ਇਹਦੇ ਪਿੱਛੇ ਬੱਚਾ ਦੋਸਤੋ ਕੱਟੀ ਆ।
ਹਾਂ,
ਝੋਟੀ ਦੀ ਕੁਆਲਿਟੀ ਚੈੱਕ ਕਰੋ, ਚੰਗੇ ਕੱਦ ਦੀ, ਚੰਗੀ ਹਾਈਟ ਲੈਂਥ ਤੇ ਸਰੀਰ ਬਾਕੀ ਦੋਸਤੋ ਪਸ਼ੂ ਦਾ ਚੈੱਕ ਕਰੋ ਤੁਸੀਂ। ਇਹ ਖੜ ਜਾ, ਮੈਂ ਜ਼ੂਮ ਕਰਕੇ ਦਿਖਾ ਦਾਂ। ਆਹ ਕਰੋ ਬਾਈ ਚੈੱਕ, ਨਾੜਾਂ ਦਿਖਾਉਂਦੀ ਆ ਪੂਰੀਆਂ ਘੈਂਟ ਲੇਵੇ ਤੇ ਆਸੇ-ਪਾਸੇ ਤੇ ਥਣਾ ਥੁਣਾ ਦੀ ਬਹੁਤ ਸੋਹਣੀ ਆ। ਉੱਚੇ ਵੱਡੇ ਕੱਦ ਚ ਆ, ਚੰਗੇ ਹਵਾਨੇ ਚ ਦੋਸਤੋ। ਆਹ ਦੇਖੋ, ਲਿਆ ਬਾਈ ਲਿਆ, ਇੱਕ ਗੇੜਾ ਔਰ ਦਵਾਲੇ ਬਾਈ। ਘੁਮਾਲਾ ਉਧਰ ਨੂੰ ਘੁਮਾਲਾ। ਬੱਚਾ ਦੋਸਤੋ ਇਹਦੇ ਪਿੱਛੇ ਕੱਟੀ ਆ। ਆਹ ਤੁਸੀਂ ਕੁਆਲਿਟੀ ਚੈੱਕ ਕਰ ਲਓ, ਥਣਾ ਥੁਣਾ ਦਾ ਗੈਪ ਬਹੁਤ ਜ਼ਿਆਦਾ ਸੋਹਣਾ। ਕਿੰਨਾ ਦੁੱਧ ਤਿਆਰ ਆ ਬਾਈ ਇਹਦੇ ਥੱਲੇ?
ਦੁੱਧ ਬਾਈ ਆਪਾਂ ਜੇ ਤਾਂ ਲੀਟਰਾਂ ਵਾਲਾ ਲਾਉਣਾ ਤਾਂ 13.5 ਲੀਟਰ ਤੇ ਕਿੱਲਵਾਂ ਚਾਹੇ ਮੰਨ ਲਓ ਤੁਸੀਂ 13 ਲੀਟਰ।
ਠੀਕ ਆ, ਕਿਲੋਆਂ ਚ 13 ਕਿਲੋ।
ਹਾਂ,
ਠੀਕ ਆ, ਬੱਚਾ ਇਹਦੇ ਪਿੱਛੇ ਕੱਟੀ ਆ ਗਿਆ ਹਨਾ।
ਬੱਚਾ ਕੱਟੀ ਆ ਫੇ ਬਾਈ ਇਹਦੀ ਆ ਖੜੀ,
ਇਹ ਆਹ ਦੋਸਤੋ ਕੱਟੀ ਚੈੱਕ ਕਰ ਲਓ। 15 ਦਿਨ ਬਾਈ ਕਹਿੰਦਾ ਇਹਨੂੰ ਸੂਈ ਨੂੰ ਹੋ ਗਏ ਤੇ ਦੁੱਧ ਵੀਰ ਨੇ ਸਾਨੂੰ ਦੱਸਤਾ। ਲਿਆ ਬਾਈ ਇੱਧਰ ਨੂੰ ਬੰਨ ਲਾ।
ਹਜੇ ਮੈਲੇ ਤੇ ਚੱਲੀ ਨਹੀਂ ਇਹ ਬਾਈ ਜਿਵੇਂ ਤਾਂ ਮੰਨ ਲਾ
ਅੱਛਾ ਹਾਂ, ਆਹ ਕਰੋ ਚੈੱਕ ਬਾਈ, ਲੇਵਾ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਦਾ। ਚਾਰੇ ਥਣ ਗੈਪ ਤੇ
ਇਹ ਫਿੱਟ ਜੇ ਲੇਵੇ ਦੀ ਆ ਬਸ, ਐ ਮੰਨੋ ਤੁਸੀਂ।
ਹਾਂ ਫਿਕਸ ਜੇ ਲੇਵੇ ਦੀ ਆ ਹਨਾ।
ਹਾਂ,
ਆਹ ਦੇਖੋ ਬਾਈ। ਜਸਪਾਲ ਬਾਈ ਕੀ ਭਾਅ ਹੋਊਗਾ ਇਹਦਾ ਫਿਰ?
ਇਹਦਾ ਬਾਈ 1,80,000 ਰੁਪਿਆ।
1,80,000।
ਹਾਂਜੀ,
ਠੀਕ ਆ। ਭਾ ਦੋਸਤੋ ਬਾਈ ਨੇ ਕਹਿੰਦਾ ਇੱਧਰ ਉੱਧਰ ਮਾੜਾ ਮੋਟਾ ਹੀ ਫਰਕ ਹੋਊਗਾ, ਉਹ ਜਿਹੇ ਹਿਸਾਬ ਨਾਲ ਬਾਈ ਨੂੰ ਫੋਨ ਕਰ ਲਿਓ। ਦੁੱਧ ਬਾਈ ਪਾ ਜਾਊਗੀ 15 ਪਲੱਸ।
ਆਰਾਮ ਨਾਲ ਬਾਈ, ਆਰਾਮ ਨਾਲ। ਝੋਟੀਆਂ ਤੁਸੀਂ ਆ ਦੇਖੋ, ਮੇਰਾ ਕੱਦ 6 ਫੁੱਟ ਆ, ਦੇਖ ਲੈ।
ਹਾਂ, 6 ਫੁੱਟ ਵੀਰ ਦਾ ਕੱਦ ਆ ਤੇ ਝੋਟੀ ਤੁਸੀਂ ਦੇਖ ਲਓ ਮੋਢੇ ਦੇ ਤਕਰੀਬਨ ਆਈ ਜਾਂਦੀ ਆ, ਉੱਚੇ ਲੰਮੇ ਕੱਦ 'ਚ ਤੇ ਥਣਾਂ ਦੀ ਕੁਆਲਿਟੀ ਆ ਚੈੱਕ ਕਰ ਲਓ ਲੇਵੇ ਦੀ ਬਾਈ।
ਹੈਂ,
180।
ਹਾਂਜੀ ਹਾਂ,
ਠੀਕ ਆ। ਨੰਬਰ 3 ਤੇ ਕਿੰਨੇ ਟਾਈਮ ਦੀ ਗੱਭਣ ਆ ਬਾਈ ਇਹ?
ਇਹ ਬਾਈ 3 ਮਹੀਨਿਆਂ ਤੋਂ ਪਾਰ ਹੈ।
3 ਮਹੀਨਿਆਂ ਤੋਂ ਪਲੱਸ ਗੱਭਣ ਆ।
ਹਾਂ,
ਗੱਭਣ ਕਿਹੜੇ ਸੀਮਨ ਤੋਂ ਪਤਾ ਕੁਛ?
ਗੱਬਣ ਯਾਰ ਬਾਈ ਕਾਪੀ ਤੇ ਦੇਖ ਕੇ ਦੱਸ ਦਿਆਂਗੇ। ਗੱਬਣ ਅਸੀਂ ਸੀਮਨ ਐ ਮੰਨੋ ਵੀ ਚੰਗੇ ਰਖਾਉਂਦੇ ਆ। ਇਹ ਵੀ ਝੋਟੀ ਆਪਾਂ ਨਾ ਪੂਰੇ ਮਤਲਬ ਐ ਮੰਨੋ ਵੀ ਪੂਰੇ ਚੰਗੇ ਘਰੋਂ ਲਈ ਹੋਈ ਹੈ।
ਠੀਕ ਆ।
ਹੁਣ ਥੋੜਾ ਜਿਹਾ ਐ ਮੰਨੋ ਵੀ ਦੁੱਧ ਘਟਣ ਕਰਕੇ ਆਪਾਂ ਇਹਨੂੰ ਤਾਂ ਸੇਲ ਕਰਦੇ ਆ। ਆਪਾਂ ਜਦੋਂ ਦੁੱਧ ਘੱਟ ਰਹਿ ਜੇ ਗੱਬਣੀ ਉਦੋਂ ਕਰਾਉਨੇ ਆਗੇ।
ਠੀਕ ਆ। ਤੇ ਇਹ ਬਾਈ ਕਿੰਨਵੇਂ ਸੂਏ ਵਾਸਤੇ ਆ ਇਹ ਗੱਭਣ ਹੋਣਾ?
ਇਹ ਬਾਈ ਐ ਮੰਨੋ ਵੀ ਤੀਜੇ ਸੂਏ ਵਾਸਤੇ ਗੱਭਣਾ, ਦੋ ਸੂਏ ਆਪਾਂ ਘਰੇ ਚੋਲੀ, ਪਹਿਲੇ ਸੂਏ ਦਾ 15 ਤੋਂ ਬਾਹਰ ਦੁੱਧ ਚੋਇਆ ਆਪਾਂ।
ਅੱਛਾ ਯਾਰ, ਪਹਿਲੇ ਸੂਏ ਬਾਈ ਕਹਿੰਦਾ 15 ਪਲੱਸ ਦੁੱਧ ਚੋਇਆ
ਹਾਂ ਹੁਣ ਇਹਦਾ ਦੁੱਧ ਆਪਾਂ 17 ਕਿਲੋ ਚੋਂਦੇ ਰਹੇ ਆ। ਐ ਮੰਨੋ ਹਾਂ, ਨਾਲੇ ਵੀ 20-22 ਦਿਨ ਪਹਿਲਾਂ ਸੂਪੀ ਸੀ, ਐਵੇਂ ਤੁਹਾਨੂੰ ਕਹਿ ਦਈਏ।
ਐਤਕੀ। ਠੀਕ ਆ। ਇੱਕ ਗੇੜਾ ਹੋਰ ਦਵਾਲਾ ਬਾਈ ਉਧਰ ਹੀ।
ਆਹ ਦੇਖੋ ਦੋਸਤੋ, 3 ਮਹੀਨਿਆਂ ਤੋਂ ਕਿੰਨਾ ਕੁ ਉੱਤੇ ਹੋਊਗੀ, 5-7 ਦਿਨ?
ਹਾਂ।
3, 3.25 ਮਹੀਨਿਆਂ ਦੇ ਤਕਰੀਬਨ।
ਆਪਦਾ ਡਾਕਟਰ ਲਿਆਵੇ ਬਾਈ ਯਾਰ, ਅਗਲਾ ਚੈੱਕ ਕਰਾ ਕੇ ਤਸੱਲੀ ਨਾਲ ਲੈ ਕੇ ਜਾਵੇ।
ਠੀਕ ਹੈ। ਤੋਕੜ ਗੱਭਣ ਬਹੁਤ ਭਰਾਵਾਂ ਨੇ ਬਾਈ ਚੰਗੀ ਜੇ ਕੋਈ ਖਰੀਦਣ ਨੂੰ ਫਿਰਦਾ, 3.25 ਮਹੀਨਿਆਂ ਦੀ ਗੱਭਣ ਜੇ ਤੁਸੀਂ ਬਾਈ ਖਰੀਦਣੀ ਆ, ਡਾਕਟਰ ਲਿਆਓ, ਵੀਰ ਕਹਿੰਦਾ ਆਪਦੀ ਤੁਸੀਂ ਚੈੱਕ ਕਰਾ ਕੇ, ਤਸੱਲੀ ਕਰਾ ਕੇ ਫਿਰ ਆਪਣੇ ਘਰੋਂ।
ਹਾਂ, ਚਬਾਈ ਆਪਦੀ ਦੋ ਟਾਈਮ, ਇੱਕ ਟਾਈਮ ਤਾਂ ਮਿਲਦੀ ਹੈ ਠੰਡੀ ਬਾਈ।
ਠੀਕ ਹੈ।
ਮੂਹਰੇ ਚਾਟ ਪਾਓ ਤੇ ਬਹਿ ਜਾਓ। ਇੱਕ ਟਾਈਮ ਲਾਉਨੇ ਆ ਟੀਕਾ, ਐ ਨਹੀਂ ਪਤਾ ਵੀ ਦੋਨੇ ਟਾਈਮ ਹੀ ਠੰਡੀ ਮਿਲ ਲਈ।
ਠੀਕ, ਠੀਕ ਆ, ਠੀਕ ਆ। ਹਲਕਾ ਜਿਹਾ ਇੱਕ ਪੈਰ ਚਿੱਟਾ ਹਨਾ?
ਹਾਂ, ਥੋੜਾ ਜਿਹਾ ਪੈਰ ਚਿੱਟਾ ਹੈਗਾ।
ਹਲਕਾ ਜਿਹਾ ਪੈਰ ਇੱਕ ਦੋਸਤੋ ਚਿੱਟਾ ਹੈਗਾ।
ਇਹ ਬਾਈ ਇਧਰੋਂ ਲਈ ਹੋਈ ਆਪਾਂ, ਭੁੱਲਰ ਡੇਅਰੀ ਫਾਰਮ ਵਾਲਿਆਂ ਤੋਂ ਲਿਆਈ ਸੀ ਇਹ ਝੋਟੀ, ਐ ਮੰਨੋ ਤੁਸੀਂ 60,000 ਦੀ ਕੱਟੀ ਲਈ ਸੀ ਆਪਾਂ ਉਹਨਾਂ ਟਾਈਮਾਂ 'ਚ।
ਠੀਕ ਹੈ ਜੀ, ਠੀਕ, ਠੀਕ ਹੈ ਜੀ, ਠੀਕ ਹੈ।
ਹਾਂ,
ਕੀ ਭਾਅ ਰਹੂਗਾ ਬਾਈ ਇਹਦਾ?
ਇਹਦਾ ਬਾਈ ਲੈਣ ਦੇਣ 1,30,000 ਰੁਪਏ ਬਸ। ਹਾਂ, ਬਸ ਛੋੜ ਛੱਪੇ ਹੀ ਕਰਾਂਗੇ ਇਹਦੇ ਚੋਂ।
ਇਹਦਾ ਤੋਕੜ ਗੱਭਣ ਦਾ 1,30,000 ਦੋਸਤੋ ਤੋਕੜ ਗੱਭਣ ਝੋਟੀ ਦਾ, ਉੱਚੇ ਲੰਬੇ ਕੱਦ 'ਚ ਇਹ ਬਾਈ ਨੇ ਇਹਦਾ ਮੁੱਲ ਰੱਖਿਆ। ਘਰ ਦੀ ਬਾਈ ਕਹਿੰਦਾ ਝੋਟੀ ਆ, ਪਹਿਲਣ ਦਾ ਦੁੱਧ ਵੀ ਬਾਈ ਬਹੁਤ ਸੋਹਣਾ ਚੰਗਾ ਦੱਸਦਾ ਹੈਗਾ।
ਕੋਈ ਭੂਰ ਸ਼ਰਲਾ, ਕੋਈ ਭਾਰ ਸ਼ਾਰ, ਕਿਸੇ ਚੀਜ਼, ਸਭ ਚੀਜ਼ ਦੀ ਗਾਰੰਟੀ ਹੋਊ ਆਪਣੀ।
ਹਾਂ,
ਕੋਈ ਥਣ ਘੱਟ ਵੱਧ ਦੀ ਸਾਰੀ ਚੀਜ਼ ਦੀ ਗਾਰੰਟੀ ਦਊ ਇਹਦੀ ਮੈਂ। ਮੇਰੇ ਘਰ ਦੀ ਹੈ ਇਹ ਤਾਂ ਕਰਕੇ।
ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂ,
ਨੰਬਰ 4 ਤੇ ਆਇਆ ਜਸਪਾਲ ਬਾਈ।
ਇਹ ਵੀ ਗਾਂ ਬਾਈ ਆਪਣੀ ਐ ਮੰਨੋ ਵੀ ਘਰ ਦੀ ਹੈਗੀ, ਪਿਛਲੇ ਸੂਏ ਲਿਆਏ ਸੀ ਆਪਾਂ।
ਅੱਛਾ, ਠੀਕ ਆ,
35 ਤੋਂ ਪਲੱਸ ਪਲੱਸ ਦੁੱਧ ਚੋਇਆ ਹੋਇਆ ਇਹਦਾ ਆਪਣਾ।
35 ਪਲੱਸ।
ਹਾਂ,
ਠੀਕ ਆ। ਹੁਣ ਕਿੰਨਾ ਟਾਈਮ ਰਹਿ ਗਿਆ ਸੂਣ ਦਾ ਇਹਦਾ?
ਹੁਣ ਇਹਦੇ 25 ਦਿਨ ਰਹਿ ਗਏ ਬਾਈ।
25 ਦਿਨ ਦੋਸਤੋ ਗਾਂ ਦੇ ਸੂਣ ਦੇ ਰਹਿ ਗਏ। ਕਿੰਨਵਾਂ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂ ਬਾਈ।
ਤੀਜਾ ਸੂਆ ਸੂੰਦੀ ਆ ਦੋਸਤੋ। ਐ ਜਮਾ ਦੁੱਧ ਵਰਗੀ ਚਿੱਟੀ ਗਾਂ ਗੀ, ਹਲਕੇ ਹਲਕੇ ਮਾੜਾ ਮਾੜਾ ਨਿਸ਼ਾਨ ਆ, ਨੁਕਰੀ ਘੋੜੀ ਵਰਗੀ ਪਈ ਆ ਦੇਖੋ। ਤੇ ਦੁੱਧ ਬਾਈ ਕਹਿੰਦਾ 35 ਪਲੱਸ ਵੀਰੇ, 35 ਪਲੱਸ।
ਹਾਂ ਹਾਂ, ਇਹ ਤਾਂ ਬਾਈ ਐ ਮੰਨੋ ਆਪਾਂ ਨਹੀਂ ਦਿਖਾਉਣੀ ਨਹੀਂ ਸੀ ਪੂਰੀ ਤਿਆਰ ਕਰਕੇ ਵੀਡੀਓ ਪਾਉਂਦੇ, ਮੈਂ ਕਿਹਾ ਚੱਲ ਤੁਸੀਂ ਅੱਜ ਆਏ ਹੋ ਨਾਲ ਪਾ ਦਿੰਨੇ ਆ।
ਹਾਂ, ਵੀ ਕਈ ਵਾਰੀ ਚਲੋ ਹੁੰਦਾ ਇੰਟਰਸਟਡ ਹੈ ਨਾ ਕੋਈ ਵੀ ਚਲੋ।
ਹਾਂ ਹਾਂ ਹਾਂ, ਬਾਕੀ ਬਾਈ ਐ ਮੰਨੋ ਹਜੇ 25 ਦਿਨਾਂ ਨੂੰ ਸੂਣਾ, ਮੂਰੇ ਠੰਡ 'ਚ ਸੂਣਾ ਇਹਨੇ ਆ ਕੇ।
ਇੱਕ ਹੋਰ ਬਾਈ ਗੇੜਾ ਦਵਾ ਦਿਓ ਤੈਨੂੰ ਘੁਮਾਇਓ। ਆਹ ਦੇਖੋ ਬਾਈ, 35 ਪਲੱਸ ਦੁੱਧ ਵੀਰ ਕਹਿੰਦਾ ਆਪਾਂ ਖੁਦ ਚੋਇਆ ਹੈਗਾ। ਹੁਣ ਇਹ ਸੂੰਦੀ ਆ ਤੀਸਰਾ ਸੂਆ ਸੂੰਦੀ ਆ।
ਤੀਸਰਾ ਜੀ।
ਦਿਨ ਤਕਰੀਬਨ ਬਾਈ ਕਹਿੰਦਾ 25-26 ਆਰਾਮ ਨਾਲ ਖੁੱਲੇ ਡੁੱਲੇ ਇਹਦੇ ਪਏ ਆ। ਤੇ ਇਹਦਾ ਕੀ ਭਾਅ ਰਹੂਗਾ ਜਸਪਾਲ ਵੀਰੇ?
ਇਹਦਾ 1.5 ਲੱਖ ਰੁਪਿਆ ਬਾਈ ਲੈਣ ਦੇਣ।
ਲੈਣ ਦੇਣ 1.5 ਲੱਖ।
ਹਾਂ,
35 ਪਲੱਸ ਵਾਲੀ ਗਾਂ ਦੋਸਤੋ, ਚੰਗੀ ਰੁੱਤ ਚ ਸੂਣਾ ਅੱਗੇ ਜਾ ਕੇ ਜਿਹੜੀਆਂ ਹਨਾ, ਹੁਣ ਗਾਂਆਂ ਦਾ ਬਹੁਤ ਅੱਗੇ ਜਾ ਕੇ ਬਾਈ ਮਾਰਕੀਟ ਹੁੰਦੀ ਆ ਸਿਆਲਾਂ 'ਚ ਹੀ ਅਗਲਾ। ਆਹ ਦੇਖੋ।
ਆਪਾਂ ਉਸ ਹਿਸਾਬ ਨਾਲ ਕੱਚੀ ਦੇ ਹਿਸਾਬ ਨਾਲ ਮੁੱਲ ਕਰਿਆ ਬਾਈ। ਐ ਮੰਨ ਲਾ ਤੂੰ ਗਾਂ ਦਾ ਹੁਣ ਜਿਹੜਾ ਬੰਦਾ ਬਰੀਡਰ ਹੈ ਉਹਨੂੰ ਪਤਾ ਹੀ ਹੈ ਵੀ ਕਿੰਨੇ ਕੁ ਦੀ ਹੈ।
ਹਾਂ, ਤੇ ਸੀਮਨ ਦਾ ਪਤਾ ਬਾਈ ਇਸ ਵਾਲੇ ਦੇ ਕਿਹੜਾ ਰਖਾਇਆ ਹੋਇਆ?
ਹੈਂ, ਆਪਾਂ ਕੱਚੀ ਦੇ ਹਿਸਾਬ ਨਾਲ ਭਾਅ ਕਰਿਆ ਇਹਦਾ। ਨਹੀਂ ਸੀਮਨ ਵੀਰੇ ਆਮ ਹੀ ਆਮ ਹੀ ਆਮ ਹੀ ਸੈਕਸਰ ਨਹੀਂ, ਆਪਾਂ ਐਵੇਂ ਸੈਕਸਰ ਮਾਰ ਕੇ ਭਕਾਈ ਦੇ ਕੇ ਉਹ ਗੱਲ ਦਾ ਕੋਈ ਫਾਇਦਾ ਨਹੀਂ ਹੈਗਾ।
ਆਮ ਹੀ ਰਖਾਇਆ। ਹਾਂ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਇਹਦਾ 1.5 ਲੱਖ ਰੁਪਿਆ ਬਾਈ ਲੈਣ ਦੇ।
ਕਿੰਨਾ ਮੁੱਲ ਕਰਿਆ ਸੀ? 1.5 ਲੱਖ। ਚਾਰ ਨਗ ਦੋਸਤੋ, ਚਾਰਾਂ ਦਾ ਮੁੱਲ ਵੀਡੀਓ ਦੇ ਵਿੱਚ ਕਰਵਾਤਾ। ਜਿਹੜੇ ਭਰਾ ਨੂੰ ਕੋਈ ਵੀ ਨਗ ਪਸੰਦ ਆਉਂਦਾ ਕੋਲੇ ਆ ਜਾਓ, ਤਸੱਲੀ ਬੇਫਿਕਰ ਹੋ ਕੇ ਤੁਸੀਂ ਆਪਦੀ ਕਰਕੇ। ਨੰਬਰ ਬਾਈ ਜਸਪਾਲ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਪਿੰਡ ਮੌੜ ਖੁਰਦ, ਜ਼ਿਲ੍ਹਾ ਬਠਿੰਡਾ, ਮੌੜ ਮੰਡੀ ਦੇ ਬਸ ਬਿਲਕੁਲ ਨਾਲ 2 ਕਿਲੋਮੀਟਰ ਦੇ ਵਿੱਚ, ਹਨਾ ਬਾਈ?
ਹਾਂਜੀ ਹਾਂਜੀ।
ਹਾਂ, ਆਹ ਦੇਖੋ ਬਾਈ, ਤਲਵੰਡੀ ਨੂੰ ਜਦੋਂ ਜਾਂਦੇ ਆ ਸੂਏ ਦੇ ਨਾਲ ਹੀ ਇੱਟਾਂ ਵਾਲਾ ਖੜੌਂਜਾ ਜਾਂ ਇੱਕ ਬਾਈ ਦੇ ਘਰ ਨੂੰ ਮੁੜਦਾ, ਉਹ ਤੇ ਬਾਈ ਦਾ ਘਰ ਆ। ਬਾਕੀ ਨੰਬਰ ਮਾਲਕ ਦਾ ਹੇਠਾਂ ਚੱਲੀ ਜਾਂਦਾ। ਚਾਰ ਨਗ ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।